ਕਿੱਥੋਂ ਸ਼ੁਰੂਆਤ ਹੁੰਦੀ ਹੈ, ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜੁਆਰੀਏ ਨੇ, ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ। ਨਾਮਜ਼ਦ ਕਰ ਰਹੇ ਹਾਂ, ਕੁਛ ਕਰ ਰਹੇ ਹਾਂ, ਕੁਛ ਕਰਾਂਗੇ। ਜੋ ਜਿਵੇਂ ਜਿਵੇਂ ਸਾਡੀ ਤਫਤੀਸ਼ ਅੱਗੇ ਹੋਏਗੀ, ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ, ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫਤੀਸ਼ ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ਲੀ, ਅਗਰ ਜ਼ਰੂਰਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ। ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀਡੀ ਸਾਡੇ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਗਲਾ ਜੀ ਤੇ ਐਸਐਚਓ ਦੁਰਾਹਾ ਤੇ ਸਾਡਾ ਜਿਹੜਾ ਇੰਸਪੈਕਟਰ ਹਰਦੀਪ ਸਿੰਘ ਹੈ, ਇਹਦੀ ਜਿਹੜੀ ਟੀਮ ਹੈ, ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਬਾਦ ਵੀ ਦਿੰਦਾ ਹਾਂ। ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ, ਜਿਹੜੇ ਅੱਛਾ ਕੰਮ ਕਰਦੇ ਆ, ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ। ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ will power ਹੈ ਔਰ ਜਿਹੜੀ ਇਹਨਾਂ ਦੀ ਦ੍ਰਿੜ ਇੱਛਾ ਹੈ, ਉਹਦੇ ਮੁਤਾਬਕ ਆਇੰਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਨੂੰ, ਜੋ ਸਾਡੇ ਬਾਲਾਤਰ ਅਫਸਰ ਹੈ, ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ। ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ।
ਸਰ, ਕਿੰਨੇ ਟਾਈਮ ਤੋਂ ਖੁਲ੍ਹਾਇਆ ਜਾ ਰਿਹਾ ਜੀ?
ਹਾਂ,
ਕਿੰਨੇ ਟਾਈਮ ਤੋਂ ਖੁਲ੍ਹਾਇਆ ਜਾ ਰਿਹਾ ਜੀ?
ਦੇਖੋ, ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾ ਜਾਇਆ ਜਾ ਰਿਹਾ ਹੈ। ਬਦਨਾਮੀ ਦੇ ਮੁਤਾਬਕ ਤਾਂ, ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰ ਤੋਂ ਹੈ, ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ। ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਤਰੀਕੇ ਨਾਲ ਇਹਨਾਂ ਦੇ ਮੋਬਾਈਲਸ ਨੂੰ ਖੰਗਾਲ ਰਹੇ ਹਾਂ। ਇਹ ਕਦੋਂ ਕਦੋਂ ਦੇ ਹੈ, ਕਿੰਨੇ ਚਿਰ ਤੋਂ ਹੈ, ਇਹ ਖੇਡ ਰਹੇ ਨੇ, ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹੈਲਪ ਦੇ ਮੁਤਾਬਕ ਸਫਾ ਮਿਸਲ ਤੇ ਲੈ ਕੇ ਆ ਰਹੇ।
ਸਰ, ਕਿੱਥੇ ਦੇ ਰਹਿਣ ਵਾਲੇ ਨੇ ਜੀ? ਕੀ ਇਹਦਾ ਬੈਕਗ੍ਰਾਉਂਡ ਕੀ ਹੈ ਜੀ?
ਹਾਂਜੀ,
ਕਿੱਥੇ ਕਿੱਥੇ ਦੇ ਰਹਿਣ ਵਾਲੇ ਨੇ ਜੁਆਰੀਏ? ਬੈਕਗ੍ਰਾਉਂਡ ਕੀ ਹੈ?
ਇਹਦੇ ਵਿੱਚ ਜਿਹੜੇ ਇਹ ਮੁਲਜ਼ਮ ਪਕੜੇ ਗਏ ਹੈ, ਜਿਹੜਾ ਮੇਨ ਇਹਦਾ ਖਿਡਾਉਣ ਵਾਲਾ ਕਿੰਗ ਪਿੰਨ ਤੁਹਾਨੂੰ ਦੱਸਿਆ ਹੀ ਹੈ, ਹੋਟਲ ਦਾ ਮਾਲਕ, ਪਲੱਸ ਜਿਹੜੇ ਇਹਦੇ ਇਹ ਛੇ ਦੇ ਛੇ ਬੰਦੇ ਮੇਨ ਜੁਆਰੀ ਹੈ, ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ। ਔਰ ਜਿਹੜੇ ਫਰਦਰ ਹੈ ਉਹ ਅਸੀਂ ਸਫਾ ਮਿਸਲ ਤੇ ਲੈ ਕੇ ਆਵਾਂਗੇ। ਉਹਦੇ ਵਿੱਚ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਗੱਲ ਜਾਵੇ।
ਸਰ, ਜਿਹੜੇ ਆ ਤੇਤੀ ਬੰਦੇ ਬੁੱਕ ਕੀਤੇ ਨੇ, ਹੁਣ ਆਪਣੇ ਕਸਟਡੀ 'ਚ ਕਿੰਨੇ ਨੇ ਤੇ ਰਿਲੀਜ਼ ਕਿੰਨੇ ਕਰੇ ਨੇ, ਫਰਾਰ ਕਿੰਨੇ ਨੇ?
ਇਹ ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅਗਰ ਅਸੀਂ ਤੁਹਾਨੂੰ ਦੱਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸੇ ਨੂੰ ਬੇਲ ਮੁਚਲਕਾ ਜ਼ਮਾਨਤ ਤੇ ਛੱਡਿਆ ਵੀ ਹੈ, ਤਾਂ ਉਹ ਤਫਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰਗ ਕਰ ਦਿੱਤਾ ਗਿਆ। ਉਹਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ, ਜਿਹੜੇ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਨੇ, ਉਹਨਾਂ ਨੂੰ ਬਕਾਇਦਾ ਮਾਨਯੋਗ ਜੱਜ ਸਾਹਿਬ ਦੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਹੈ ਤੇ ਜਿਹੜੇ ਅਸੀਂ ਜ਼ਮਾਨਤਨਾਮਾ ਮੁਚਲਕਾ ਲੈ ਕੇ ਰਿਲੀਜ਼ ਕੀਤੇ ਹੈ, ਉਹਨਾਂ ਨੂੰ ਇਸ ਤਫਤੀਸ਼ ਦੇ ਵਿੱਚ ਇੱਕ ਵਾਰ ਨਹੀਂ, ਦਸ ਵਾਰ ਵੀ ਵਾਰ-ਵਾਰ ਸ਼ਾਮਲ ਤਫਤੀਸ਼ ਕੀਤਾ ਜਾਏਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ ਤੇਤੀ ਮੁਲਜ਼ਮ ਨੇ, ਤੇਤੀਆਂ ਦੇ ਵਿੱਚੋਂ ਜਿਹੜੇ ਸੱਤ ਬੰਦੇ ਨੇ, ਉਹ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ। ਤੇ ਜਿਹੜੇ ਜ਼ਮਾਨਤ ਮੁਚਲਕਾ ਦੇ ਬਾਕੀ ਬੰਦੇ ਨੇ ਛੱਬੀ, ਉਹ ਜ਼ਮਾਨਤ ਮੁਚਲਕਾ ਬਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਲੈ ਕੇ, ਉਹ ਤਫਤੀਸ਼ ਦਾ ਪਾਰਟ ਹੈ, ਉਹਨੂੰ ਕਲੋਜ਼ਲੀ ਡੀਐਸਪੀ ਡੀ ਸ੍ਰੀ ਮੋਹਿਤ ਸਿੰਗਲਾ ਜੀ ਵਾਚ ਕਰ ਰਹੇ ਹੈ ਤੇ ਉਵੇਂ ਉਵੇਂ ਤਫਤੀਸ਼ ਕੀਤੀ ਜਾਏਗੀ।
ਸਰ, ਸਾਰਿਆਂ ਨੂੰ ਕਿੰਨੀ ਕੁ ਉਮਰ ਆ ਸਾਰਿਆਂ
ਸੱਤ ਬੰਦੇ ਸੱਤ ਬੰਦੇ ਕਿਹੜੇ ਨੇ ਜੀ ਇਹਨਾਂ ਚੋਂ ਸਾਨੂੰ
ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ, ਤੁਸੀਂ ਪੜ੍ਹੋ, ਉਹਦੇ ਚ ਨਾਮ ਮੈਂਸ਼ਨ ਹੈ, ਲਿਸਟ ਲੱਗੀ ਹੈ ਨਾਲ।
ਨਹੀਂ, ਲਿ- ਨਾਮ ਹੀ ਲਿਖੇ ਹੋਏ ਨੇ ਜੀ, ਗ੍ਰਿਫਤਾਰ ਨਹੀਂ ਲਿਖੇ ਹੋਏ ਕਿਹੜੇ ਫੜੇ ਹੋਏ?
ਹਾਂ, ਨਹੀਂ ਨਹੀਂ ਨਾਮ ਲਿਖੇ ਹੈ।
ਨਹੀਂ, ਨਾਮ ਹੈ ਜੀ, ਅਰੈਸਟ ਨਹੀਂ ਲਿਖੇ ਹੋਏ ਨਾਲ ਕਿਹੜੇ ਕੀਤੇ ਹੋਏ।
ਮੈਂ ਮੈਂ ਨਹੀਂ ਨਹੀਂ ਪੜ੍ਹੋ ਚੰਗੀ ਤਰ੍ਹਾਂ, ਸਾਰਾ ਕੁਝ ਲਿਖਿਆ ਹੈ ਬਕਾਇਦਾ, ਤੁਸੀਂ ਚੰਗੀ ਤਰ੍ਹਾਂ ਪੜ੍ਹੋ।
ਉਹ ਅੱਗੇ ਲਿਖੇ ਹੋਏ ਨੇ ਪਹਿਲੇ ਪੇਜ ਤੇ। ਨਹੀਂ ਸਰ, ਜਿਹੜੇ ਛੱਬੀ ਬੰਦੇ ਰਿਲੀਜ਼ ਕਰੇ ਨੇ, ਉਹਨਾਂ ਤੇ ਬੀਐਨਐਸ ਜਿਹੜੀ ਤਿੰਨ ਸੌ ਅਠਾਰਾਂ, ਉਹ ਸਟੈਂਡ ਨਹੀਂ ਕਰਦੀ ਜੀ? ਕਿਉਂਕਿ ਇਹਨਾਂ ਨੇ ਜਿਹੜੀ ਚਿਪਸ ਬਣਾਈ ਆ, ਇਹ ਵੀ ਇੱਕ ਚੀਟਿੰਗ ਆ ਜੀ।
ਉਹ ਜਿਹੜੀ ਦੇਖੋ ਨਾ, ਇਹੀ ਚੀਜ਼ ਤਾਂ ਹੈ। ਮੈਂ ਤੁਹਾਨੂੰ ਇੱਕ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਚਿਪਸ, ਕਰੰਸੀ ਚਿਪਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ ਕਿਵੇਂ ਹੈ, ਉਹ ਤਫਤੀਸ਼ ਦਾ ਪਾਰਟ ਹੈ। ਕਿ ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਿਆ ਵੀ ਇੱਕ ਕਰੰਸੀ ਚਿਪਸ ਨੂੰ ਦਸ ਹਜ਼ਾਰ ਦਾ ਕਿਵੇਂ ਗਿਣਦੇ ਆ, ਪੰਜ ਹਜ਼ਾਰ ਦਾ ਕਿਵੇਂ ਨਾਮ ਦਿੱਤਾ ਹੋਇਆ, ਸਮਝ ਗਏ ਨਾ, ਫੋਲੋ ਕਰਕੇ ਉਹਦੇ ਮੁਤਾਬਕ ਜਿਹੜਾ ਹੁਣ ਜਿਵੇਂ ਤੁਹਾਡਾ ਸਵਾਲ ਹੈਗਾ, ਮੇਰਾ ਕਹਿਣ ਦਾ ਭਾਵ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇਹਦੇ ਵਿੱਚ ਜਿਹੜੀਆਂ ਸਾਡੇ ਨੋ ਕੋਈ ਕੋਈ ਕਲੀਨ ਚਿੱਟ ਨਹੀਂ, ਬਕਾਇਦਾ ਤਫਤੀਸ਼ ਹੈ।
ਕਹਿੰਦੇ ਉਹਨਾਂ ਨੂੰ ਕਲੀਨ ਚਿੱਟ ਨਹੀਂ ਹੈਗੀ, ਉਹ ਦੁਬਾਰਾ।
ਔਰ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ 'ਚ ਇਹਦੀ ਡੂੰਘਾਈ ਪੜਤਾਲ ਔਰ ਤਫਤੀਸ਼ ਜਾਰੀ ਹੈ ਔਰ ਡੂੰਘਾਈ ਤੱਕ ਹੋਏਗੀ। ਲਾਸਟ ਜਿਹੜਾ ਇਹਦਾ ਪਿੰਨ ਪੁਆਇੰਟ ਹੈ, ਕਿੱਥੋਂ ਸ਼ੁਰੂਆਤ ਹੈ ਇਹਦੇ 'ਚ, ਚਾਹੇ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਚਾਹੇ ਨੈਸ਼ਨਲ ਲੈਵਲ ਹੈ, ਚਾਹੇ ਇੰਟਰਨੈਸ਼ਨਲ ਲੈਵਲ ਤੱਕ, ਕਿੱਥੋਂ ਇਹਦੇ 'ਚ ਕੀ ਕੀ ਜਿਹੜਾ ਵੀ ਇਨਵੋਲਵ ਹੈ, ਉਹਨੂੰ ਇਹਦੀ ਵਿੱਚ ਬਕਾਇਦਾ ਜਿਵੇਂ ਜਿਵੇਂ ਸਾਡੀ ਤਫਤੀਸ਼ ਦੇ ਵਿੱਚ ਆਉਂਦਾ ਰਹੇਗਾ, ਅਸੀਂ ਕਾਰਵਾਈ ਉਵੇਂ ਉਵੇਂ ਕਰਦੇ ਹੀ ਰਹਿਣਾ ਹੈ। ਔਰ ਬਕਾਇਦਾ ਇਹਦੀ ਜਦੋਂ ਸਾਡੀ ਤਫਤੀਸ਼ ਕੰਪਲੀਟ ਹੋ ਗਈ, ਸਫਾ ਮਿਸਲ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਕਾਬਲੇ ਚਲਾਨ ਜੁਰਮ ਜਦੋਂ ਸਬੂਤ ਜਿਹੜਾ ਹੈਗਾ ਪ੍ਰੋਪਰ ਹੋ ਜਾਂਦਾ, ਅਸੀਂ ਉਹਨਾਂ ਦਾ ਚਲਾਨ ਵੀ ਪੇਸ਼ ਕਰਨਾ। ਉਹ ਸਾਰਾ ਉਵੇਂ ਹੀ ਹੈ, ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਚਿੱਟ ਹੈ, ਨੋ, ਇਹ ਸਾਰਾ ਉਵੇਂ ਹੀ ਚੱਲ ਰਿਹਾ ਹੈ ਔਰ ਚੱਲਦਾ ਰਹੇ।
ਸਰ, ਇੱਕ ਇੱਕ ਹੋਰ ਕਲੀਅਰ ਕਰਿਓ ਜੀ, ਚਰਚਾ ਸੀ ਜਿਹੜੇ ਬੰਦੇ ਉੱਥੇ ਤੇਤੀਆਂ ਦੇ ਵਿੱਚੋਂ ਵੀ ਕੁਝ ਬੰਦਿਆਂ ਦੇ ਖਿਲਾਫ ਜਿਵੇਂ ਤਿੰਨ ਸੌ ਸੱਤ ਤੇ ਜਾਂ ਕੋਈ ਵੈਪਨ ਵਗੈਰਾ ਦੇ ਕੋਈ ਲੁਧਿਆਣੇ ਜਾਂ ਕਿਸੇ ਹੋਰ ਜ਼ਿਲ੍ਹੇ 'ਚ ਕੋਈ ਕੇਸ ਦਰਜ, ਇੱਦਾਂ ਦਾ ਕੁਛ ਸਾਹਮਣੇ ਆਇਆ ਜੀ ਰਿਕਾਰਡ 'ਚ ਜੀ?
ਉਹ ਮੈਂ ਉਹ ਉਹ ਭਾਈ ਸਾਹਿਬ ਇਸ ਤਰ੍ਹਾਂ ਹੈ, ਇਹ ਹੁਣ ਜਿਵੇਂ ਚਰਚਾ ਦੇ ਵਿੱਚ ਹੁਣ ਤੁਸੀਂ ਜਿਹੜੀ ਗੱਲ ਸੁਣੀ ਹੈ, ਅਸੀਂ ਚਰਚਾ ਤੇ ਇਤਬਾਰ ਨਹੀਂ ਕਰਦੇ, ਅਸੀਂ ਤਾਂ ਉਹਨਾਂ ਦਾ ਖੰਗਾਲ ਰਹੇ ਹਾਂ। ਖੰਗਾਲ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਇਹਨਾਂ ਦਾ ਪਿਛੋਕੜ ਕੀ ਹੈ, ਕਿਹੜੇ ਕਿਹੜੇ ਕੰਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ ਔਰ ਕਿੱਥੇ ਕਿੱਥੇ ਇਹਨਾਂ ਦੇ ਕੀ ਪੁਰਾਣੇ ਮੁਕੱਦਮੇ ਦਰਜ ਹੈ ਜਾਂ ਜੂਏ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜੁਰਮ ਦੇ ਵਿੱਚ ਇਨਵੋਲਵ।